ਕਿਸ਼ਨ ਸਿੰਘ ਵਾਲਾ ਦਾ ਸਾਬਕਾ ਫੌਜੀ ਹੋਇਆ ਲਾਪਤਾ, ਪਰਿਵਾਰਕ ਵੱਲੋਂ ਸਹੁਰਾ ਪਰਿਵਾਰ ਤੇ ਤੰਗ ਕਰਨ ਦੇ ਲਗਾਏ ਦੋਸ਼। ਸਾਬਕਾ ਫੌਜੀ ਦੀ ਸਕੂਟੀ ਤੇ ਚੱਪਲਾਂ ਬਿਆਸ ਪੁਲ ਤੋਂ ਮਿਲੇ। ਕਪੂਰਥਲਾ ਦੇ ਅਧੀਨ ਪੈਂਦੇ ਥਾਣਾ ਫੱਤੂਢੀਂਗਾ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਸਾਬਕਾ ਫੌਜੀ ਹਰਜਿੰਦਰ ਸਿੰਘ ਦੇ ਪਿਤਾ ਸਵਰਨ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰਾ ਪੁੱਤਰ ਹਰਜਿੰਦਰ ਸਿੰਘ ਜੋ ਫੌਜੀ ਰਿਟਾਇਰ ਹੈ, ਜੋ ਕਾਫੀ ਲੰਬੇ ਸਮੇਂ ਤੋਂ ਆਪਣੇ ਸਹੁਰੇ ਪਿੰਡ ਮੁਹੱਲਾ ਗੋਬਿੰਦਗੜ੍ਹ ਬਾਬਾ ਬਕਾਲਾ ਸਾਹਿਬ ਰਹਿ ਰਿਹਾ ਸੀ, ਜੋ ਕਿ ਆਪਣੇ ਸਹੁਰੇ ਪਰਿਵਾਰ ਨਾਲ ਘਰੇਲੂ ਝਗੜੇ ਕਾਰਨ ਮਿਤੀ ਗਿਆਰਾਂ ਨੌ ਦੋ ਹਜ਼ਾਰ ਪੱਚੀ ਨੂੰ ਘਰੋਂ ਗੁੱਸਾ ਹੋ ਕੇ ਚਲਾ ਗਿਆ, ਜਿਸ ਦੀ ਐਕਟਿਵਾ ਦਾ ਨੰਬਰ ਪੀ ਬੀ ਜ਼ੀਰੋ ਨੌ ਏ ਜੀ ਬਾਹਠ ਚੁਹੱਤਰ ਹੈ। ਉਸ ਦੀ ਐਕਟਿਵਾ ਤੇ ਚੱਪਲਾਂ ਜੋ ਬਿਆਸ ਦਰਿਆ ਦੇ ਪੁਲ ਤੋਂ ਬਰਾਮਦ ਹੋਈਆਂ ਹਨ, ਜਿਸ ਕਾਰਨ ਉਸ ਦਾ ਪਰਿਵਾਰ ਬਹੁਤ ਡੂੰਘੇ ਸਦਮੇ ਵਿੱਚ ਹੈ। ਪਰਿਵਾਰ ਵੱਲੋਂ ਥਾਣਾ ਢਿਲਵਾਂ ਵਿਖੇ ਰਿਪੋਰਟ ਦਰਜ ਕਰਵਾਈ ਹੈ ਕਿ ਜਿਸ ਕਿਸੇ ਨੂੰ ਵੀ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਸਤੱਤਰ ਜ਼ੀਰੋ ਨੜਿਨਵੇਂ ਜ਼ੀਰੋ ਇੱਕ ਚੌਵੀ ਤਿੰਨ ਇਸ ਨੰਬਰ ਤੇ ਸੰਪਰਕ ਕਰੇ। ਕਪੂਰਥਲਾ ਤੋਂ ਪੱਤਰਕਾਰ ਜਤਿੰਦਰ ਸਿੰਘ ਫੌਜੀ ਦੀ ਵਿਸ਼ੇਸ਼ ਰਿਪੋਰਟ।
ਇਹ ਜਿਸ ਤਰ੍ਹਾਂ ਪਤਾ ਲੱਗਾ ਕਿ ਇੱਕ ਅ, ਆਰਮੀ ਦਾ ਜਵਾਨ ਗਾਇਬ ਹੋਇਆ, ਕੀ ਕਾਰਨ ਹੈ, ਕਿੱਦਾਂ ਗਾਇਬ ਹੋਇਆ?
ਕਾਰਨ ਇੱਦਾਂ ਭਾਜੀ ਕਿ ਵੱਡੇ ਭਾਜੀ ਆ ਸਾਡੇ, ਉਹ ਆਪਣੇ ਸਹੁਰੇ ਚਲ ਗਏ ਕਾਫੀ ਟਾਈਮ ਤੋਂ, ਤਿੰਨ ਸਾਲ ਹੋ ਗਏ ਉਹਨਾਂ ਨੂੰ।
ਅੱਛਾ ਜੀ। ਅੱਛਾ ਜੀ।
ਲਟੈਰ ਹੈ, ਠੀਕ ਆ। ਤੇ ਉਹਨਾਂ ਦੇ ਘਰ 'ਚ ਲੜਾਈ ਝਗੜਾ ਚੱਲਣ ਦਾ ਹੀ ਹਫਤਾ ਹੋ ਗਿਆ, ਠੀਕ ਆ। ਘਰਦਿਆਂ ਨੂੰ ਬੁਲਾਇਆ ਸੀ ਉੱਥੇ, ਮੰਮੀ ਨੂੰ ਲੈ ਕੇ ਗਿਆ ਉਹ, ਠੀਕ ਆ। ਉਸ ਤੋਂ ਬਾਅਦ ਕਹਿੰਦਾ ਜੀ ਮੈਂ ਆਇਆ ਦਸ ਮਿੰਟ 'ਚ ਬਾਹਰੋਂ ਹੋ ਕੇ ਸੌਦਾ ਲੈ ਕੇ, ਕੋਈ ਸਮਾਨ ਲੈ ਕੇ, ਠੀਕ ਹੈ। ਉਸ ਤੋਂ ਬਾਅਦ ਉਹ ਵਾਪਸ ਨਹੀਂ ਆਇਆ। ਉਹਦੀ ਐਕਟਿਵਾ ਤੇ ਚੱਪਲਾਂ ਪੁਲ ਤੋਂ ਮਿਲੀਆਂ ਬਿਆਸ ਦਰਿਆ ਤੋਂ, ਠੀਕ ਹੈ। ਸਾਨੂੰ ਸ਼ੱਕ ਹੈ ਕਿ ਉਹ ਇੱਦਾਂ ਨਹੀਂ ਕਰ ਸਕਦਾ, ਉਹਨਾਂ ਕੋਈ ਹਾਦਸਾ ਹੋਇਆ। ਜੇ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਉਹ ਇਹੀ ਨੰਬਰ ਤੇ ਸੰਪਰਕ ਕਰਨ, ਹਨਾ।
ਅੱਛਾ ਜੀ। ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਇਹ ਗਾਇਬ ਹੋਇਆ ਵਾ, ਉਹਦੀ ਕੋਈ ਐਫ ਆਰ I ਇੱਧਰ ਤੁਸੀਂ ਥਾਣੇ ਕਿਤੇ ਕਰਵਾਈ ਜੀ?
ਢਿਲਵਾਂ ਥਾਣੇ 'ਚ ਕਰਵਾਈ ਸੀਗੀ, ਠੀਕ ਹੈ। ਹਾਲੇ ਤੱਕ ਕੋਈ ਇਨਕੁਆਇਰੀ ਨਹੀਂ ਹੋਈ ਹੈਗੀ।
ਜਿਸ ਤਰ੍ਹਾਂ ਕੋਈ ਸੀਸੀਟੀ ਕੈਮਰੇ ਵੀ ਪੁਲਿਸ ਨੇ ਅਜੇ ਤੱਕ ਤਲਾਸ਼ ਕੀਤੀ ਜਾਂ ਨਹੀਂ?
ਕੁਛ ਵੀ ਨਹੀਂ ਹੋਇਆ ਅਜੇ ਤੱਕ। ਕਹਿੰਦੇ ਕੈਮਰੇ ਅਸੀਂ ਦੇਖੇ ਆ, ਕੈਮਰਿਆਂ 'ਚ ਆਇਆ ਨਹੀਂ। ਇੱਦਾਂ ਹੋ ਸਕਦਾ ਜੀ ਕੈਮਰੇ ਖੋਲ੍ਹੇ ਹੋਣ ਤਾਂ ਬੰਦਾ ਨਾ ਨਜ਼ਰ ਆਵੇ?
ਤੇ ਉਹਦੇ ਪਰਿਵਾਰ ਵਿੱਚ ਕੌਣ ਕੌਣ ਇਸ ਟਾਈਮ, ਕਿੰਨੇ ਬੱਚੇ ਉਹਨਾਂ ਦੇ?
ਦੋ ਮੁੰਡੇ, ਇੱਕ ਗੁੜੀਆ, ਇੱਕ ਉਹਨੇ ਭਰਾ ਦੀ ਕੁੜੀ ਲਈ ਹੋਈ, ਉਹ ਵੀ ਪਾਲੀ ਹੋਈ ਹੈ।
ਅੱਛਾ ਜੀ।
ਠੀਕ ਹੈ।
ਇਸ ਟਾਈਮ ਉਹ ਕਿੱਥੇ ਰਹਿ ਰਹੇ ਸੀਗੇ?
ਗੋਬਿੰਦ ਸਿੰਘ ਨਗਰ, ਬਾਬਾ ਬਕਾਲਾ।
ਇਹ ਕੀ ਲੱਗ ਰਿਹਾ, ਕੋਈ ਝਗੜਾ ਝੁਗੜਾ ਵੀ ਹੋਇਆ ਉਹਨਾਂ ਦੇ ਘਰ ਵਿੱਚ?
ਹਾਂਜੀ, ਆਹ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਹਫ਼ਤਾ ਪਹਿਲਾਂ, ਸਾਰੀ ਗੱਲਬਾਤ ਦੱਸੀ ਕਿ ਮੇਰਾ ਸਾਲਾ ਮੇਰੇ ਹੱਥੀਂ ਪਿਆ ਵਾ, ਮੇਰੀ ਘਰ ਵਾਲੀ ਨਾਲ ਲੜਾਈ ਹੋਈ ਸੀਗੀ, ਠੀਕ ਹੈ। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਸੀ ਕਿ ਮੈਂ ਪਰੇਸ਼ਾਨ ਬਹੁਤ ਹਾਂ, ਠੀਕ ਆ। ਉਹਨੇ ਰਿਸ਼ਤੇਦਾਰਾਂ ਕੋਲ ਵੀ ਰਹਿ ਕੇ ਆਇਆ ਦੋ ਦਿਨ ਤੇ ਇੱਕ ਦਿਨ ਮਾਸੀ ਕੋਲ ਰਹਿ ਕੇ ਆਇਆ। ਉਹਨੇ ਸਾਨੂੰ ਸਪੈਸ਼ਲ ਫੋਨ ਕੀਤਾ ਕਿ ਆਪਣਾ ਪਰਸਨਲ ਨੰਬਰ ਚਾਲੂ ਕਰੋ। ਉਸ ਤੋਂ ਬਾਅਦ ਘਰ ਦੀ ਉਹਦੀ ਨੂੰ ਫੋਨ ਕੀਤਾ, ਉਹ ਕਹਿੰਦੀ ਸਾਡਾ ਰਾਜੀਨਾਮਾ ਹੋ ਗਿਆ। ਉਸ ਤੋਂ ਬਾਅਦ ਉਹਦੀ ਘਰ ਵਾਲੀ ਨੇ ਫੋਨ ਕੀਤਾ ਘਰਦਿਆਂ ਨੂੰ ਕਿ ਤੁਸੀਂ ਇੱਥੇ ਆਓ, ਇਹ ਇੱਦਾਂ ਕਰਦਾ ਪਿਆ। ਇਹ ਗਏ ਆ, ਚੰਗਾ ਭਲਾ ਸੀਗਾ। ਉਹ ਕਹਿੰਦਾ ਮੈਂ ਸਮਾਨ ਲੈ ਕੇ ਆਇਆ, ਉਹ ਦੁਬਾਰਾ ਵਾਪਸ ਨਹੀਂ ਆਇਆ ਹੈਗਾ। ਸਾਨੂੰ ਸ਼ੱਕ ਹੈ ਕਿ ਉਹ ਇੱਦਾਂ ਕੰਮ ਨਹੀਂ ਕਰ ਸਕਦਾ ਕਿਉਂਕਿ ਉਹ ਪੜ੍ਹਿਆ ਲਿਖਿਆ ਵਾ, ਠੀਕ ਹੈ। ਉਹਦਾ ਕੋਈ ਹਾਦਸਾ ਹੋਇਆ, ਕੈਮਰੇ ਕਢਾਏ ਜਾਣ, ਪਤਾ ਲੱਗੇ ਉਹ ਕਿੱਥੋਂ ਗਾਇਬ ਹੋਇਆ, ਕੀ ਸਿਸਟਮ ਬਣਿਆ ਉਹਨਾਂ ਦਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਸਵਰਨ ਸਿੰਘ ਆ, ਪਿੰਡ ਕਿਸ਼ਨ ਸਿੰਘ ਵਾਲਾ।
ਸਵਰਨ। ਹਾਂਜੀ।
ਬੇਟੇ ਦਾ ਨਾਮ ਹਰਜਿੰਦਰ ਸਿੰਘ ਆ।
ਅੱਛਾ ਜੀ, ਇਹ ਕਿੰਨੇ ਦਿਨ ਤੋਂ ਗਾਇਬ ਹੋਇਆ ਤੁਹਾਡਾ ਬੇਟਾ?
ਇਹ ਬਾਰਾਂ ਤਰੀਕ ਨੂੰ ਰਾਤ ਨੂੰ ਗਾਇਬ ਹੋਇਆ ਜੀ, ਘਰੋਂ ਨਿਕਲਿਆ ਵਾ ਸਾਢੇ ਸੱਤ ਵਜੇ।
ਤੁਹਾਡਾ ਬੇਟਾ ਇਸ ਟਾਈਮ ਕਿੱਥੇ ਰਹਿ ਰਿਹਾ ਸੀਗਾ?
ਬਾਬੇ ਬਕਾਲੇ।
ਤੇ ਉਹਦੀ ਜਿਹੜੀ ਐਕਟਿਵਾ ਤੇ ਜਿਹੜੀਆਂ ਚੱਪਲਾਂ ਉਹ ਕਿੱਥੋਂ ਮਿਲੀਆਂ ਨੇ?
ਉਹ ਬਿਆਸ ਪੁਲ ਤੋਂ ਮਿਲੀਆਂ ਜੀ, ਦਰਿਆ ਤੋਂ।
ਕੀ ਲੱਗ ਰਿਹਾ ਤੁਹਾਨੂੰ?
ਸਾਨੂੰ ਇੰਜ ਲੱਗ ਰਿਹਾ ਜੀ ਕੋਈ ਛਾਲ ਮਾਰਤੀ ਜਿੱਦਾਂ, ਪੂਰਾ ਪਲਾਨ ਇਹ ਬਣਿਆ ਹੋਇਆ।
ਕੀ ਲੱਗ ਰਿਹਾ, ਕਿਸੇ ਨਾਲ ਝਗੜਾ ਸੀ ਉਹਦਾ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ, ਕੁਛ ਸਹੁਰੇ ਪਰਿਵਾਰ ਨਾਲ ਕੋਈ ਨਾਰਾਜ਼ਗੀ ਰਹਿੰਦਾ ਹੈ ਕੁਛ ਦਿਨਾਂ ਤੋਂ।